ਬਰਾਵੋ ਮੈਂ ਜਸਵਿੰਦਰ ਸਿੰਘ ਢਿੱਲੋਂ ਕੋਕਾ ਕੋਲਾ ਟਾਰੀ ਇੱਕ ਇੱਕ ਕਾਰੋਬਾਰੀ ਆਦਾਰੀ ਦਾ ਮੇਰਾ ਗਰਾਂ ਆ ਮੇਰਾ ਗਰਾਂ ਆਇਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ ਮੈਂ ਇੱਕ ਗਰੀਬ ਪਰਿਵਾਰ ਚ ਪੈਦਾ ਹੋਇਆ ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗਰਾਂ ਮੈਂ ਪੰਜਾਬ ਚ ਪੈਦਾ ਹੋਇਆ ਉਹ ਤੋਂ ਵੱਡਾ ਗਰਾਂ ਕਿ ਅਸੀਂ ਅਸੀਂ ਆਮ ਆਦਮੀ ਪਾਰਟੀ ਨਾਲ ਜੁਟੇ ਫੇਲੀਏ ਸਰਕਾਰ ਛੱਡੀ ਗੈਂਗਸਟਰ ਆਜਾ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ ਫੇਲੀਅਰ ਪੰਜਾਬ ਉਲਸ ਜੋ ਕੱਗ ਕਰ ਨਹੀਂ ਸਕੀ ਅਜ ਆਏ ਦਿਨ ਤੋਂ ਧਮਕੀਆਂ ਮਿਲਦੀਆਂ ਨੇ ਹੁਣ ਹੁਣ ਕੀ ਕਹਿ ਰਿਹਾ ਇਹ ਗੈਂਗਸਟਰ ਕੀ ਬੋਲਦਾ ਇਹ ਕਹਿੰਦਾ ਸੀਐਮ ਆਪਣੇ ਐਮਐਲਏ ਨੇ ਕਰਾਲੇ ਜ ਹੁੰਦਾ ਇੱਥੇ ਅਮਨਦੀਪ ਸਿੰਘ ਐ ਸੱਚੋ ਤੇ ਹੁਣ ਤੱਕ ਦੇ ਅੰਦਰ ਕੀ ਟਾਣਾ ਸੀ ਮੈਨੂੰ ਕੋਈ ਵੀ ਕਿਸੇ ਪੁਲਸ ਦੇ ਬੁਲਾਜੰਦੇ ਵਿਸ਼ਵਾਸ ਨਹੀਂ ਅੱਜ ਅੱਜ ਜੋ ਹਾਲਾਤ ਮੇਰੇ ਨਾਲ ਬੀਤਣਦੇ ਆ ਇਹ ਗੈਂਗਸਾਂ ਨੇ ਕਿਹਾ ਲੈ ਤੂੰ ਚੋ ਜੋੜ ਲਾਣਾ ਲਾਲਿਆ ਸਾਲਿਆ ਤੇਰੀ ਰੈਕੀ ਕਰਨੇ ਹਥਿਆਰ ਵਾਲੇ ਬੰਦੇ ਲੈ ਕੇ ਬੈਠਾ ਕੋਈ ਗੱਲ ਨਹੀਂ ਕਹਿੰਦੇ ਤੈਨੂੰ ਟੱਕਰਨਾ ਤੇਰਾ ਮੇਰਾ ਪ੍ਰਭਾਵਾਤ ਚ ਮਾਰੂ ਮੈਂ ਕਹੇ ਸਾਲੇ ਦੱਲੇ ਦੇ ਹੱਥੋਂ ਨਹੀਂ ਮਰਨਾ ਪਹਿਲਾ ਚੌਕ ਵਿੱਚ ਟਾਰੀ ਮੈਂ ਆਪਣਾ ਯਾਰ ਸਾਲਾ ਬਾਦ ਹੋਇਆ ਪੁੱਤ ਮੈਂ ਅੱਜ ਜ਼ਾਇਦਾਦ ਦਾ ਮਾਲਕ ਆ ਦਾਵੇ ਤਾਂ ਕਹਿੰਦੇ ਆ ਯਾਰ ਸਾਲਾ ਬਾਦ ਹੋਇਆ ਪੁੱਤ ਚੌਕ ਚ ਆਪੇ ਪਰਿਵਾਰ ਵਰਨਾ ਗੋਲੀ ਮਾਰੂ ਉਹਦੇ ਮੱਥੇ 'ਚ ਆਪਣੇ ਪੁੱਤ ਦੇ ਬਾਜ ਮਾਰੂ ਆਪਣੇ ਆਪਣੀ ਵਾਈਫ ਦੇ ਫਿਰ ਮੈਂ ਪਿਓ ਦੇ ਤੇ ਆਪਣੀ ਮਾਂ ਦੇ ਮਾਰ ਕੇ ਖਤਮ ਕਰੂੰ ਤੇ ਇਲਜਾਬ ਨਕੂ ਸਾਡੇ ਸਾਡੀ ਸਰਕਾਰ ਤੇ ਜਿਹਦੇ ਜੀ ਅਸੀਂ ਦਿਨ ਰਾਤ ਇੱਕ ਕੀਤਾ ਸਾਡੇ ਐਮਐਟ ਜਿਹੜੇ ਕਾਕੀ ਕਦੇ ਤੁੱਕੀ ਦੇ ਐਸਐਚਓ ਕੋ ਲਾਇਆ ਵਏ ਤੇ ਜਿਨ੍ਹਾਂ ਦੇ ਪੱਲੇ ਕੱਖ ਨਹੀਂ ਇੱਥੇ ਹੁੰਦਾ ਅਮਨਦੀਪ ਸਿੰਘ ਐਸਐਚਓ ਜਿਨੇ ਦੋ ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਘਰ 'ਤੇ ਹਮਲਾ ਕੀਤਾ ਸੀ ਉਹਨੇ ਅਗਲੇ ਦਿਨ ਐਸਐਚਓ ਅਮਨਦੀਪ ਸਿੰਘ ਨੇ ਦੋ ਦਿਨ ਦਾ ਹੱਲ ਕਰਤਾ ਸੀ ਪੁੱਛਦੇ ਪੱਲੇ ਕੱਖ ਨਹੀਂ ਪੁੱਛ ਕੀ ਇਹਨਾਂ ਨਾਲ ਨਹੀਂ ਹੋਈਦਾ ਮੈਂ ਆਪਣਾ ਚੌਕ ਪੈਂਦਾ ਜੇ ਸਵੇਰੇ 8:21 ਠੋਕੇ 8 ਵਜੇ ਮੈਂ ਆਪਣਾ ਪਰਿਵਾਰ ਖਤਮ ਕਰਨਾ ਜੇ ਪਹਿਲਾ ਪੁੱਤ ਮਾਰਨਾ ਜੇ ਮੈਂ ਆਪਣਾ 11 ਸਾਲਾ ਬਾਦ ਹੋਇਆ ਉਹ ਤੋਂ ਬਾਅਦ ਆਪ ਢੋਣ ਮਾਰੂ ਮਾਂ ਨੂੰ ਮਾਰੂ ਘਰਤੀ ਨੂੰ ਮਾਰੂ ਤੇ ਸਾਰੀ ਜਾਇਦਾਦ ਮੈਂ ਕਹੂੰਗਾ ਮਨ ਉਹ ਤੇਰੇ ਘਰ ਪੁੱਤ ਜੰਮਿਆ ਬੜਾ ਲੇਟ ਆਪਣੇ ਪੋਤਨਾ ਜਾਇਦਾਦ ਲਿਖਾ ਲਈ ਆ ਵੀਡੀਓ ਤੇ ਲਾਤੀ ਹੋ ਕੇ ਮੈਂ ਵਪਾਰ ਮੰਡਲ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ ਪ੍ਰਧਾਨ ਵਪਾਰ ਮੰਡਲ ਦਾ ਓਏ ਦੁਖੀ ਹੋ ਗਿਆ ਮੈਂ ਗੈਂਗਸਟਰਾਂ ਦੀਆਂ ਧਮਕੀਆਂ ਤੋਂ ਉਹ ਕੱਖੜੀ ਜੇ ਕਰਦੀ ਆਏ ਦਿਨ ਮੇਰੀਆਂ ਰੇਕੀਆਂ ਹੁੰਦੀਆਂ ਸੀ ਹੁਣ ਉਹਨੇ ਸਾਲੇ ਨੇ ਮੈਨੂੰ ਫੇਰ ਪੋਲ ਕਰਕੇ ਗੈਂਗਸਟਰ ਨੇ ਕਿਹਾ ਓਏ ਉਹ ਮਾਰੇ ਮੈਂ ਦੁਸ਼ਮਣ ਦੇ ਹੱਥੋਂ ਮਰਨ ਨਾਲੋਂ ਆਪਣਾ ਪਰਿਵਾਰ ਮਾਰ ਕੇ ਆਪਣੇ ਆਪ ਨੂੰ ਖਤਮ ਕਰੂੰਗਾ ਕੱਲ 8 ਵਜੇ ਚੌਂਕ ਦੇ ਵਿੱਚ ਮੈਂ ਕੰਮ ਕਰਨਾ ਜੇ ਤਰਕੇ ਆਪਣਾ ਪਰਿਵਾਰ ਲੈ ਕੇ ਦੇਖ ਲਿਓ ਇਹ ਨਾ ਕਰੂੰਗਾ ਤੇ ਮੇਰਾ ਛੱਡਦਾ ਪੁੱਤ ਨਾ ਕਰੂੰਗਾ ਇਲਜ਼ਾਮ ਯਾ ਸਰਕਾਰ ਦੇ ਸਿਆਸਤ ਦੇ ਸਾਰੇ ਪੰਜਾਬ ਪੁਲਸ ਦੇ ਮੈਂ ਆਪਣੇ ਆਪ ਨੂੰ ਹੱਤਮ ਕਰੂੰਗਾ ਜੇ ਨਾ ਕਰੂੰਗਾ ਤੇ ਕਿਉਂ ਜੜਦਾ ਪੁੱਤ ਸੀ ਜਸਵਿੰਦਰ ਸਿੰਘ ਢਿੱਲੋਂ ਜੜਦਾ ਪੁੱਤ ਸੀ ਤੇ ਇਹ ਝੂਠ ਮਾਰ ਗਿਆ ਦੁਖੀ ਹੋਇਆ ਪਿਆ ਮੇਰਾ ਘਰ ਵੇਖੋ ਆ ਘਰ ਜੇ ਆ ਘਰ ਜੇ ਜੇਲ ਭਣਾਉਗੇ ਆ ਵੇਖੋ ਆਹ ਦੇਖੋ ਸਾਡਾ ਦੁਖੀ ਹੋਇਆ ਪੁੱਤਾ ਜੇ ਮੇਰਾ ਤਾਂ ਬੱਚਾ ਸਕੂਲ ਲੈ ਜਾ ਸਕਦਾ ਹੈ ਆਹ ਦੇਖੋ ਆ ਜੇਲ ਬਣਾਉਂਦੇ ਆ ਜਿੰਦਾ ਤਾ ਕਮੇ ਜੇਲ ਚ ਰਹਿੰਦੇ ਆ ਪੁਲਿਸ ਕਹਿੰਦੀ ਕਰੋ ਬਾਹਰ ਨਾ ਨਿਕਲੋ ਕੀ ਕਰਾਂ ਮੇਰੇ ਨਾਲ ਜੋਸ ਵਾਲੇ ਫੋਨ ਵੀ ਮੈਨੂੰ 10 ਮਿੰਟ ਪਹਿਲਾਂ ਕਾਲ ਆਈ ਆ ਉਹ ਲਕ ਲਾਂ ਤੇ ਆਜੇ ਸਾਈਬਰ ਕ੍ਰਾਈਮ ਤੇ ਉਹ ਜਿਹੜੀ ਪੁਲਿਸ ਫੜ ਨਾ ਸਕੀ ਪਹਿਲਾਂ ਮੇਰੇ ਘਰ ਦੇ ਘੱਟੀ ਹੋਈ ਉਹ 5 ਮਿੰਟ ਚ ਫੜਿਆ ਸੀ ਉਹ ਐਸ ਐਚਓ ਅਮਨਦੀਪ ਸਿੰਘ ਉਹ ਮੈਂ ਸਲੂਟ ਮਾਰਦਾ ਤੁਹਾਨੂੰ ਤੇ ਕੱਲ ਮੈਂ ਚੌਕ ਜਖਲੋ ਕੇ ਸਵੇਰੇ 8 ਵਜੇ ਆਤਮ ਤਿਆਰ ਕਰਨੀ ਜੇ ਤੇ 8 ਵਜੇ ਮੈਂ ਕਰੂੰਗਾ ਬੇ ਲੱਖ ਲਾਂਤ ਸਰਕਾਰ ਦੇ ਦੇਣਾ ਮੈਨੂੰ ਅਫਸੋਸ ਆ ਕਿ ਅਸੀਂ ਕੀ ਬਦਲਾ ਉਹ ਬਦਲਾ ਇਹੋ ਜੇ ਬਦਲਾ ਦੀ ਲੱਖ ਲਾਂਤ ਬਦਲਾਤੀ ਲੱਖ ਲਾਂਤ ਇਹੋ ਜੇ ਬਦਲਾ ਦੀ ਜਿਹੜੀ ਅਸੀਂ ਖੁਦ ਸੋਚਿਆ ਸੀ ਆਮ ਆਦਮੀ ਪਾਰਟੀ ਲਿਆਉ ਉਹ ਭਰਾਵੋ ਮੈਂ ਇਹ ਪਾਰਟੀ ਦੀ ਹਾਇਤ ਨਹੀਂ ਕਰਦਾ ਇੱਕ ਜੋਗੀ ਦੀ ਤਾਰੀਫ ਕਰਦਾ ਜਿੰਨੇ ਸਾ ਜਿੰਨੇ ਗੈਂਗਸਟਰ ਖਤਮ ਕਰ ਦਿੱਤੇ ਉਹ ਮੈਂ ਜੋਗੀ ਤੁਸ ਲੂਟ ਕਰਦਾ ਮੇਰੇ ਕੋਲ ਟਾਈਮ ਨਹੀਂ ਮੇਰੇ ਕੋਲ ਗੁਸ਼ ਨਹੀਂ ਸਾਰੇ ਧਮਕੀਆਂ ਦੇ ਦੇ ਕੇ ਮੇਰਾ ਜੀਣਾ ਆਰਾਮ ਕੀਤਾ ਤੇ ਪੁਲਿਸ ਦੇ ਪੱਲੇ ਕੱਖ ਨਹੀਂ ਤੇ ਪੰਜਾਬ ਪੁਲਿਸ ਫੇਲੀਏ ਪੰਜਾਬ ਪੁਲਿਸ ਜੇ ਸਿਕਿਉਰਿਟੀ ਓਏ ਇਹੋ ਜਿਹੇ ਤੇ ਭੈਣ ਚੋ ਤੇ ਕਾਹਦੇ ਹਿਆਰ ਲੈਣ ਜਾਈਏ ਉਹ ਦੋ ਮਹੀਨੇ ਪਰਮਿਸ਼ਨਾਂ ਚ ਨਗਾ ਦੇਂਦੇ ਆ ਸਾਡੀ ਸਰਕਾਰ ਦਾ ਹਾਲਾਤ ਜੇ ਇਹ ਤੋਂ ਵੱਧ ਮੈਂ ਕੋਖ ਨਹੀਂ ਜੇ ਕਹਿਣਾ ਮੈਂ ਇੱਕੋ ਗੱਲ ਕਹੂੰਗਾ ਮੈਂ ਤਿਆਰ ਬਿਠਾ ਕੇ ਜੇਲ੍ਹ ਦੇ ਵਿੱਚ ਆ ਜੇਲ੍ਹ ਨੂੰ ਮੈਂ ਰਹਿ ਰਿਹਾ ਮਚੌਂਕ ਦੇ ਖਲੋਤਾ ਆ ਮੈਂ ਗੈਂਗਸਟਰਾਂ ਨੂੰ ਕਹਿੰਦਾ ਮੇਰੀ ਵੇਖਣ ਦੇ ਹੋਣੇ ਵੀਡੀਓ ਮੇਰੀ ਵੇਖਣ ਦੇ ਹੋਣੇ ਵੀਡੀਓ ਓਏ ਤੁਸੀਂ ਕੱਲ ਮਾਰਨ ਦੀਆਂ ਧਮਕੀਆਂ ਕਰਦੇ ਤੇ ਆ ਮੈਂ ਆ ਗਿਆ ਮਾਰੋ ਮੈਨੂੰ ਮਾਰੋ ਮੈਨੂੰ ਜਿੰਨੇ ਮਾਰਨਾ ਆ ਵੇ ਖੜਾ ਜੇ ਆ ਖੜੇ ਜੇ ਚੌਕ ਦੇ ਵਿੱਚ ਆਓ ਤੈਨਾਂ ਦੇ ਸਾਲਿਆ ਤੇਰਾ ਪਰਿਵਾਰ ਪਹਿਲਾਂ ਮਾਰਨਾ ਇਹੀ ਕੌਲਾ ਕਰਦੇ ਤੈਨਾਂ ਖੇਲੀਆ ਸਰਕਾਰ ਖੜਾ ਕਹੇ ਤੇ ਖੜੇ ਰਹੇ ਤੇ ਮਾਰੋ ਜਿੰਨੇ ਮਾਰਨਾ ਕਹੇ ਤੇ ਪੱਲੇ ਕੱਖ ਨਹੀਂ ਹੈਗਾ ਇੱਥੇ ਕੋਈ ਇੱਥੇ ਕੋਈ ਪੰਜਾਬ ਪੁਛ ਨਹੀਂ ਕੋਈ ਸੀਐਮ ਨਹੀਂ ਮਾਰੋ ਜਿੰਨੇ ਮਾਰਨਾ ਮੈਨੂੰ ਆ ਖੜਾ ਜੇ ਮੈਂ ਚੌਕ ਦੇ ਵਿੱਚ ਆ ਖੜਾ ਜੇ ਹੋਂ ਤੋਂ ਮੈਂ ਖੜਾ ਮੇਰੀ ਲਾਈਵ ਵੀਡੀਓ ਤੇ ਤੁਸੀਂ ਗੈਂਗਸਟਰ ਹੋ ਵੀ ਕਹਿੰਦੇ ਜਣਾ ਖੜਾ ਤੇ ਮੈਂ ਖੜਾ ਜੀਣਾ ਆਰਾਮ ਕੀਤਾ ਜੇ ਤੁਸੀਂ ਆ ਖੜਾ ਜੇ ਮੈਂ ਚੌਂਕ ਦੇ ਵਿੱਚ ਆਓ ਮੈਂ ਕਹਿ ਤੋ ਨਿਕਲ ਕੇ ਆਇਆ ਮਾਰ ਦੋ ਮੈਨੂੰ ਮਾਰੋ ਮੈਨੂੰ ਪੰਜਾਬ ਦੇ ਕਿਸੇ ਅਮਨ ਕੰਪੂਨ ਤੋਂ ਨਹੀਂ ਆ ਮੇਰਾ ਚਾਚਾ ਮੇਰਾ ਸਾਦੀ ਸੀ ਆ ਨਾਲ ਖੜਾ ਮਾਰੋ ਆ ਬੱਡੇ ਆਹੀ ਦੁਖੀ ਹੋ ਕੇ ਯਾਰ ਚੱਤਰ ਪੈਂਚੋ ਵੜ ਵੜ ਕੇ ਆਹੀ ਦੁਖੀ ਹੋ ਕੇ ਆ ਉਹ ਦੁਖੀਆਂ ਤੇ ਪੰਚਾਤਾਂ ਤੂੰ ਇਹਨਾਂ ਗੈਂਗਸਟਰਾਂ ਤੋਂ ਇੱਕੋ ਪਰਾਤੋ ਜੇ ਤੁਸੀਂ ਲੋਕ ਨਾ ਖੜੇ ਆਂ ਚ ਅੱਜ ਮੈਂ ਮੇਰਾ ਪ੍ਰਵਾਹ ਕਰੂ ਅੱਜ ਮੇਰਾ ਪ੍ਰਵਾਹ ਕਰੂਗਾ ਪਰ ਗੱਲ ਯਾਦ ਰੱਖਿਓ ਕੱਲ੍ਹ ਪਰੀ ਤੁਹਾਡੀ ਵੀ ਆਊਗੀ ਕੱਲ੍ਹ ਵਾਰੀ ਤੁਹਾਡੀ ਵੀ ਆਊਗੀ ਆਜਾ ਪੂਟੇ ਲਾਉਣ ਆਲਿਓ ਵੀਰੋ ਤੁਹਾਡੀ ਬੜੀ ਮਿਹਨਤ ਆ ਪੈਂਡਾ ਲਿਓ ਉਹ ਵੀਰੋ ਪੂਟੇ ਬੂਟੇ ਦੀ ਸ਼ਾਲ ਨਹੀਂ ਪਊਗਾ ਕੋਈ ਉਹ ਕੀ ਬੂਟੇ ਕੂ ਕੀ ਕਰੋਗੇ ਬੂਟੇ ਲਾ ਕੇ ਹਾਲਾਤ ਬੂਟੇ ਲਾਉਂਦੇ ਨਹੀਂ ਬੂਟੇ ਬਚਉਂਦੇ ਆ ਬੂਟੇ ਪਟਾ ਉਹ ਪਹਿਲਾਂ ਤੇ ਘਰ ਦੇ ਵਿਚਾਰੀਏ ਘਰ ਦੇ ਵਿਚਾਰੀਏ ਧਮਕੀਆਂ ਤੋਂ ਡੰਗ ਆਇਆ ਪਿਆ ਅਗਲੇ ਪੇਚੋ ਇਹੋ ਜੀ ਰਿਪੋਰਟ ਤੇ ਪੁਲਸ ਵਾਲਿਆਂ ਤੋਂ ਨਹੀਂ ਹੈਗੀ ਜਿਹੜੇ ਫੋਨ ਕਰਕੇ ਦੱਸ ਦਿੰਦੇ ਨੇ ਵੀ ਭਾਈ ਤੂੰ ਇੱਥੋਂ ਨਿਕਲੇ ਆ ਆ ਤੇਰੀ ਕਰਤੂਤ ਹੀ ਲਾਲੇ ਯੋਤ ਕਰ ਲਿਆ ਹੀ ਦੇਖ ਲਈ ਪਹੁੰਚ ਉਹ ਤੇ ਅਗਲੇ ਕਹਿੰਦੇ ਪੁਲਸ ਤੋਂ ਪਦੀ ਪਹੁੰਚਿਆ ਜੇ ਪੁਲਸ ਦੀ ਪਾਵਰ ਆ ਮੇਰਾ ਹੁਣੇ ਟ੍ਰੀ ਗੈਂਗਸਟਰਾਂ ਨੇ ਮੈਨੂੰ ਧਮਕੀਆਂ ਦਿੱਤੀਆਂ ਕੱਢ ਕੇ ਪਬਲਿਕ ਪਲੇਸ ਕਰਾਓ ਕਰਾਓ ਹੈ ਹੀ ਕੱਖ ਨਹੀਂ ਪੱਲੇ ਤੁਹਾਡੇ ਹੈ ਹੀ ਨਹੀਂ ਆ ਖੜਾ ਜੱਟ ਸ਼ਰਿਆਮ ਖੜਾ ਤੇ ਸ਼ਰਿਆਮ ਖੜਾ ਜੱਟ ਉਹ ਗੈਂਗਸਟਰ ਉਹ ਦੇਖਣ ਦੇ ਸ਼ਰਿਆਮ ਜੱਟ ਖੜਾ ਆਓ ਚੌਂਜ ਮਾਰੋ ਪਰਵਾਰ ਮਰਨ ਦੀ ਗੱਲ ਕਰ ਤਾਡੇ ਥੋਂ ਨਹੀਂ ਸਾਲਿਓ ਮਰਨ ਦਾ ਮੈਂ ਆ ਮਾਰੂ ਮੇਰਾ 11 ਸਾਲਾਂ ਬਾਅਦ ਹੋਇਆ ਪੁੱਤ ਇਕਲੌਤਾ ਪੁੱਤ ਮੈਂ ਆ ਮਾਰੂ ਮਾਰ ਕੇ ਆਪਣੀ ਘਰ ਦੀ ਮਾਰੂ ਮਾਂ ਪਿਓ ਮਾਰੂ ਉੱਤੋਂ ਆ ਮਾਰੂ ਇਹ ਨਾ ਮਾਰਿਆ ਤੇ ਮੈਨੂੰ ਜੜਦਾ ਪੁੱਤਾਂ ਮੈਂ